ਸਾਰੇ ਜਣੇ ਇਕੱਠੇ ਹੋਏ ਅੱਜ। ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਤੇ ਸਾਰੇ ਇਕੱਠੇ ਹੋਏ ਜੀ। ਜੈ ਸ਼੍ਰੀ ਰਾਮ ਕਿਹੜਾ ਨਾਰਾ ਲਾਇਆ? ਸਾਰੇ ਦੇਖੋ ਸ਼੍ਰੀ ਰਾਮ ਦਾ ਨਾਰਾ ਲਾਇਆ। ਭੀੜ ਸਾਰੀ। ਇਹਨਾਂ ਭਾਜੀ ਇਹਨਾਂ ਦਾ ਚਾਬੀ ਵੀ ਕੱਢ ਲਈ।
ਯਾਰ, ਮਾਰੋ ਨਾ। ਡਾਂਗਾਂ ਮਾਰੀਆਂ, ਡਾਂਗਾਂ ਮਾਰੀਆਂ, ਲਾਠੀਆਂ ਲੈ ਕੇ ਆਇਆ, ਡਾਂਗਾਂ ਮਾਰੀਆਂ। मारो मत यार, आप अपना करो, वो अपना करेगा। मारो ना, वो अपना अपना ਜੋ ਮਰਜ਼ੀ ਤੁਸੀਂ ਕਰਦੇ ਰਹੋ, ਪ੍ਰੋਟੈਸਟ ਕਰੋ ਉੱਥੇ। हाथ नहीं उठाना, बात करो, हाथ मत उठाओ। अपना नारा लगाए, वो अपना नारा लगाए, तो मारोगे क्यों? मारोगे क्यों? ऐसी मारो।
ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਉਹਨੂੰ ਜਾਨ ਤੋਂ ਮਾਰਨ ਨੂੰ ਪੈ ਗਏ। ਔਰ ਇੱਕ ਬੰਦਾ ਘੱਟੋ ਘੱਟ 200 ਬੰਦਾ ਉਹਨੂੰ ਮਾਰਨ ਨੂੰ ਪੈ ਰਿਹਾ ਵਾ।
ਓਏ, ਸਕੂਟਰ ਦੀ ਚਾਬੀ ਕੱਢ ਲਈ ਜੀ ਉਹਦੇ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਸ਼੍ਰੀ ਰਾਮ ਦਾ ਨਾਰਾ ਲਗਾਤਾ ਤੇ
ਅਸੀਂ ਆਪਣੀ ਮਾਰਕੀਟ ਕਰਕੇ DC ਦਫ਼ਤਰ ਆਏ ਹੋਏ ਹਾਂ, ਕਮਿਸ਼ਨਰ ਆਫਿਸ। ਅਸੀਂ ਦੇਖਿਆ ਕਿ ਸਾਰੇ ਜਿਹੜਾ ਅੱਜ ਜਲੂਸ ਆਇਆ ਇਹਨਾਂ ਦਾ ਆਪਣਾ ਮੈਮੋਰੰਡਮ ਦੇਣ, ਇੱਕ ਬੰਦੇ ਦੇ ਸਕੂਟਰ ਦੇ ਮਗਰ ਮਗਰ ਸਾਰਿਆਂ ਨੇ ਫੜ ਲਿਆ ਉਹਨੂੰ, ਸਾਰੇ ਕੁੱਟਣ ਨੂੰ ਪੈ ਗਏ, ਉਹਦੀ ਚਾਬੀ ਵੀ ਕੱਢ ਲਈ, ਉਹਦੇ ਕੱਪੜੇ ਫਾੜਨ ਨੂੰ ਫਿਰਦੇ ਪਏ ਸੀ। ਅਸੀਂ ਕੰਧ ਟੱਪ ਕੇ ਆਏ ਹਾਂ ਤਾਂ।
ਅੱਛਾ, ਤੁਸੀਂ ਕੰਧ ਟੱਪ ਕੇ ਟੱਪੇ ਹੋ?
ਅਸੀਂ ਕੰਧ ਟੱਪ ਕੇ ਬਚਾਇਆ ਉਹਨੂੰ।
ਕਾਰਨ ਕੀ ਸੀ ਮਾਰਨ ਦਾ, ਕਾਰਨ ਕੀ ਸੀ?
ਉਹ ਕਹਿੰਦੇ ਜੀ ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ, ਇਸ ਕਰਕੇ ਉਹਨੂੰ ਮਾਰਨ ਨੂੰ ਪੈ ਗਏ ਜੀ ਸਾਰੇ ਜਣੇ।
ਤੇ ਪੰਜਾਬ ਦੇ ਵਿੱਚ ਲਾ ਨਹੀਂ ਸਕਦੇ ਨਾਰਾ ਲਾ?
ਉਹੀ ਤਾਂ ਦੇਖੋ, ਆਪਣੇ ਭਾਰਤ 'ਚ ਅਸੀਂ ਜੈ ਸ਼੍ਰੀ ਰਾਮ ਨਹੀਂ ਕਵਾਂਗੇ ਤੇ ਕੀ ਕਵਾਂਗੇ?
ਇੱਧਰ ਹੋ ਭਾਜੀ।
ਭਾਈ, ਆਰਾਮ ਨਾਲ।
ਮੈਂ ਆਲ ਇੰਡੀਆ ਬੋਲੋ, ਬੋਲੋ, ਬੋਲੋ। ਗੱਲ ਕਰ ਰਿਹਾ, ਗੱਲ ਤੇ ਕਰੋ।
ਗੱਲ ਸੁਣੋ ਨਾ ਪਹਿਲਾਂ, ਦੱਸੋ ਮਾਰ
ਕਿੰਨੇ ਕੁੱਟਿਆ ਤੁਹਾਨੂੰ?
ਡੰਡਿਆਂ ਨਾਲ, ਚੱਪਲਾਂ ਨਾਲ ਮਾਰਿਆ ਜੀ ਉਹਨੂੰ।
ਕਿਸੇ ਨੇ ਮਾਰਿਆ ਨਹੀਂ ਹੈਗਾ।
ਪ੍ਰਧਾਨ ਜੀ।
ਨਹੀਂ, ਨਹੀਂ, ਚਾਬੀ ਦੇ ਰਹੇ ਭਾਜੀ, ਚਾਬੀ ਦੇ ਰਹੇ। ਮੇਰੀ ਗੱਲ ਸੁਣੋ, ਤੁਸੀਂ ਸਾਡੇ ਭਰਾ ਆ।
ਅਰੇ ਯਾਰ, ਆਪਾਂ ਗੱਲ ਖਤਮ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਏ ਆ ਰਾਜੂ ਇੱਧਰ।
ਨਹੀਂ, ਉਹ ਕਹਿੰਦੇ ਕੰਧ ਟੱਪੇ ਆਪਾਂ ਕਹਿੰਦੇ।
किसी ने भी नहीं मारा, किसी ने भी नहीं मारा।
ਮੇਰੇ
अरे झूठ ਕਹਿੰਦੇ ਸੀ, किसी ने भी नहीं मारा। ਮੈਂ ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲ ਖੜਾ ਸੀਗਾ, ਮੈਂ ਹੁਣ ਹੀ ਆਇਆ। ਇਹ ਝੂਠ ਕਹਿੰਦੇ ਪਏ।
ਚਾਬੀ ਕੌਣ ਲਿਆਇਆ? ਪ੍ਰਧਾਨ ਜੀ, ਤੁਸੀਂ ਇੱਕ ਮਿੰਟ, ਪ੍ਰਧਾਨ ਜੀ, ਸਵਾਲ ਲੈ ਲਿਓ, ਸਵਾਲ ਲੈ ਲਿਓ ਮਾੜਾ ਜਿਹਾ। ਪ੍ਰਧਾਨ ਜੀ, ਕਿਉਂ ਵਿਅਕਤੀ ਨੂੰ ਮਾਰਨੇ ਪੈ ਗਏ ਜੀ? ਇਹ ਸ਼੍ਰੀ ਰਾਮ ਦਾ ਨਾਰਾ ਲਾਤਾ, ਕੋਈ ਗੁਨਾਹ ਥੋੜਾ, ਕੋਈ ਰੱਬ ਦਾ ਨਾਮ ਲਿਆ, ਤੁਸੀਂ ਵੀ ਲੈ ਰਹੇ ਹੋ ਆਪਣੇ ਰੱਬ ਦਾ ਨਾਮ।
समझा दिया है, ये हमारे भाई है।
भाई साहब, आप भी नारा लगा रहे थे।
ਬੋਲੋ, ਵੀਡੀਓ ਹੈਗੀ ਉਹਨਾਂ ਕੋਲ, ਵੀਡੀਓਗ੍ਰਾਫੀ ਹੈ।
किसी ने मारपीट की है आपके साथ? एक बंदा जय श्री राम बोलता है, वो गलत है?
कोई गलत की बात नहीं है। वहाँ मजमा था, उस मजमे में कहीं ना कहीं ऐसा लगा उनको जो ललकारा, तो इसको वो भी हमारे भाई है।
श्री राम के लोकतंत्र है ना, आप बैठे हो धरने पे, बिना परमिशन के बैठे हो आप।
चाबी दिलाओ ना यार, चाबी दिलवा नहीं रहे, चाबी दिलवाओ इनको।
अरे इनको भेजे, बात खत्म करें, आप चाबी दे दो।
भाई साहब, प्रधान जी, ਗੱਲ आप बिना परमिशन के पुतला फूक रहे हो, लोकतंत्र है, ठीक है, आप बिना परमिशन फूक रहे हो, अगर वो जय श्री राम बोल रहा है,
ਪ੍ਰਧਾਨ ਜੀ, ਗੱਲ ਸੁਣੋ ਪਹਿਲੇ।
कह रहा हूँ हमारे भाई हमारे भाई हैं, अगर कोई बात हुई आप कर लेंगे।
इसमें क्या गलती है?
ਹਾਂਜੀ ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ, ਕੀ ਕਹਿ ਰਹੇ ਹੋ?
ਭਾਈਚਾਰਾ ਆ। ਇੱਕ ਤਾਂ ਅਸੀਂ ਉੱਤੇ ਹੀ ਪਰੇਸ਼ਾਨ ਆ। ਇਹ ਸਾਰਾ ਇਹ ਇੱਕ ਮਿੰਟ ਗੱਲ ਸੁਣ ਲਓ।
ਹਾਂ, ਬੋਲੋ।
ਜਿਹੜੇ ਲੋਕ ਨੇ ਨਾ, ਇਹਦੇ ਚ ਵੀ ਭਾਈਚਾਰੇ ਦੇ ਲੋਕ ਸਾਡੇ ਨਾਲ ਹੈਗੇ ਆ। ਇੱਕ ਦੋ ਬੰਦਾ ਇਦਾਂ ਹੁੰਦਾ, ਆਪਾਂ ਬੈਠੇ ਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ। ਇਹ ਵੀ ਸਾਡੇ ਭਰਾ ਆ।
ਤੁਹਾਡਾ ਕਹਿਣਾ ਸ਼ਰਾਰਤੀ ਤੱਤਵਾਂ ਮਾਰਕੀਟ ਹੋਈ ਹੈ।
ਸੁਣੋ, ਮੇਰੀ ਗੱਲ ਰਾਜੂ ਭਾਈ ਨਾ ਅੱਜ ਦਾ ਵਾਕਫ ਨਹੀਂ ਹੈ, ਸਾਡੇ ਭਰਾ ਆ ਕੋਈ।
ਸਰ, ਤੁਹਾਡੇ ਵੱਲੋਂ ਹੁਣ ਕਾਰਵਾਈ ਕਰਵਾਈ ਜਾਏਗੀ?
ਚਾਬੀ ਸਾਨੂੰ ਦੇਖੋ ਕੁਝ ਪਤਾ ਨਹੀਂ, ਆਪਾਂ ਅੰਦਰ ਗੱਲ ਕੀਤੀ ਸੀਗੇ, ਸਾਨੂੰ ਕਿਹਾ, ਅਸੀਂ ਆ ਕੇ ਅਪੀਲ ਕੀਤੀ ਆ, ਇਹਨਾਂ ਨੂੰ ਚਾਬੀ ਦਿਲਾਈ ਜਾ ਰਹੀ ਹੈ।
ਕੀ ਕਹਿੰਦੇ ਪਏ?
ਇਹ ਕਹਿੰਦੇ ਪਏ ਆ ਕਿ ਆਪਸ 'ਚ। ਮੇਰਾ ਨਾਮ ਮੁਹੰਮਦ ਅਕਬਰ ਅਲੀ ਆ, ਮੈਂ ਆਲ ਇੰਡੀਆ ਉਲਮਾ ਬੋਰਡ ਦਾ ਚੇਅਰਮੈਨ ਆ। ਇੱਥੇ ਲੋਕਾਂ ਨੇ ਰਸ਼ ਪਾਇਆ ਹੋਇਆ ਸੀਗਾ ਕਿ ਕੋਈ ਆਪਸ 'ਚ ਇਦਾਂ ਦੀ ਕੋਈ ਗੱਲ ਹੋ ਗਈ ਆ। ਅਸੀਂ ਆ ਕੇ, ਮੇਰੀ ਗੱਲ ਸੁਣੋ, ਆਪਾਂ ਦੋਵੇਂ ਪੱਖਾਂ ਨੂੰ ਬੇਨਤੀ ਕੀਤੀ ਆ ਕਿ ਆਪਾਂ ਜਿਸ ਜਿਸ ਕੰਮ ਨੂੰ ਆਏ ਆ, ਹਾਂ, ਇੱਥੇ ਜਿਹੜੇ ਲੋਕ ਸੀ ਉਹ ਕਹਿੰਦੇ ਆਪਸ 'ਚ ਕੋਈ ਗੱਲ ਹੋ ਗਈ ਇਹਨਾਂ ਦੀ, ਆਪਾਂ ਜਿਸ ਮਕਸਦ ਦੇ ਲਈ ਆਏ ਆ, ਸਾਰਾ ਭਾਈਚਾਰਾ
ਨਹੀਂ, ਗੱਲ
ਨਾਰਾ ਲਾਇਆ। ਹਾਂਜੀ। ਮਗਰ ਆ ਗਿਆ ਨਾ, ਗੁਨਾਹ ਹੋ ਰਿਹਾ ਗਿਆ, ਬਸ ਅੱਗੇ ਆ ਕੇ ਕਹਿੰਦੇ
ਬੰਦੇ ਨੇ ਜੈ ਸ਼੍ਰੀ ਰਾਮ
ਗੁਨਾਹ ਹੋ ਗਿਆ।
ਹਾਂਜੀ।
ਬੰਦਾ ਬੋਲਦਾ ਜੀ ਜੈ ਸ਼੍ਰੀ ਰਾਮ ਕਿਉਂ ਬੋਲਿਆ? ਆ ਬੰਦੇ ਬੋਲੇ ਕਿ ਜੈ ਸ਼੍ਰੀ ਰਾਮ ਕਿਉਂ ਬੋਲਿਆ?
ਕਿਉਂਕਿ ਨਾਰਾ ਨਹੀਂ ਲਾ ਸਕਦੇ ਰੱਬ ਦਾ।
ਨਾਰਾ ਲਾਉਂਗੇ, ਜੁੱਤੀਆਂ ਖਾਉਂਗੇ ਇੱਥੇ।
ਜੁੱਤੀ ਪੈਣ ਲੱਗੀਆਂ ਸੀ।
ਉਹੀ ਹੋਇਆ, ਮਾਰੀਆਂ ਮਾਰੀਆਂ ਉਹਨੂੰ। ਅਸੀਂ ਤਾਂ ਅੱਗੋਂ ਦੁਬਾਰਾ ਟੱਪ ਕੇ ਛੁਡਾਇਆ ਉਹਨੂੰ, ਮਾਰਿਆ ਜੁੱਤੀਆਂ ਨਾਲ, ਡੰਡਿਆਂ ਨਾਲ ਮਾਰਿਆ ਉਹਨੂੰ।
ਬਾਕੀ ਤੁਸੀਂ ਦੁਕਾਨਦਾਰ
ਇਹਨੂੰ ਡੰਡਿਆਂ ਨਾਲ, ਜੁੱਤੀਆਂ ਨਾਲ ਮਾਰਿਆ, ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ।
ਚਾਬੀ ਲੈ ਕੇ ਮੇਰੀ ਚਾਬੀ ਲੈ ਕੇ
ਮਾਰਿਆ, ਹਮਨੇ ਦੇਖਾ, ਹਮ ਝੂਠ ਬੋਲਦੇ?
ਲੋ ਜੀ ਲੋ, ਫੜ ਲਿਆ, ਫੜ ਲਿਆ, ਫੜ ਲਿਆ।
ਚਾਬੀ ਆ ਗਈ।
ਉਹ ਚਾਬੀ।
ਇਹ ਦੇਖੋ, ਚਾਬੀ ਵੀ ਇਹਨਾਂ ਕੋਲ ਆ ਗਈ।
ਬਿਲਕੁਲ ਫੜਿਆ ਜਾ ਰਿਹਾ ਹੁਣ ਬੰਦੇ ਵੱਲੋਂ। ਚਲੋ, ਸ਼੍ਰੀ ਰਾਮ ਦਾ ਜਿਹੜਾ ਨਾਰਾ ਲਾਇਆ ਤੇ ਉਸ ਤੋਂ ਬਾਅਦ
ਚਾਬੀ ਖੋਈ, ਚਾਬੀ ਆ ਗਈ, ਆ ਗਈ, ਚਾਬੀ ਆ ਗਈ।
ਰੋਡ ਤੇ ਬੜੀ ਲੱਭੀ ਹੈ ਚਾਬੀ, ਰੋਡ ਤੇ
ਕੋਈ ਰੋਡ ਤੇ ਨਹੀਂ ਮਿਲੀ ਹੈ। ਵੀਡੀਓ ਸਭ ਕੁਝ ਹੈਗਾ।
ਜੀ, ਵੀਡੀਓ ਦੇ ਮਾਰਦੇ ਵੀ ਤੁਸੀਂ ਆਏ ਹੋ, ਵੀਡੀਓ
ਵੀਡੀਓ ਸਭ ਕੁਝ ਹੈਗਾ ਤੇ ਲਾਈਵ ਤੇ ਚਾਬੀ ਤੁਸੀਂ ਕੱਢ ਰਹੇ ਹੋ।
ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਦੇ ਉੱਪਰ ਤੁਹਾਨੂੰ ਕੁੱਟਿਆ ਗਿਆ?
ਸ਼ਰੇਆਮ ਸੜਕ ਤੇ ਅਸੀਂ ਤਾਂ ਖੁਦ ਦੇਖਿਆ ਵਾ।
ਕਹਿੰਦੇ ਮਾਰਨ ਤੇ ਤੁਹਾਨੂੰ ਜੈ ਸ਼੍ਰੀ ਰਾਮ ਦਾ ਬੋਲਾ।
ਉਹ ਸੋਟੀਆਂ ਲੈ ਕੇ, ਚੱਪਲਾਂ ਲੈ ਕੇ ਕੁੱਟਿਆ ਉਹਨਾਂ ਨੂੰ। ਅਸੀਂ ਲੋਕ ਦੀਵਾਰਾਂ ਫੜ ਕੇ ਆਏ ਆ।
ਨਾ ਨਾ ਹੁੰਦੇ ਤਾਂ ਮੈਨੂੰ ਤਾਂ ਮਾਰ ਛੱਡਣਾ ਸੀ ਇਹਨਾਂ ਨੇ।
ਅੱਛਾ।
ਹਾਂਜੀ, ਇਹ ਹੈਗੇ ਕੌਮ ਕਰ ਰਹੀ ਹੈ ਇੱਧਰ ਜੀ। ਅੱਛਾ। ਮੈਂ
ਭਲਾ ਇਹ ਆ, ਤੁਸੀਂ ਹਜੇ ਕੱਲ ਦੁਸਹਿਰਾ ਮਨਾ ਕੇ ਹਟੇ ਹੋ।
ਭਾਜੀ, ਤੁਸੀਂ ਆਪਣੀ ਜਾਨ ਵੀ ਬਚਾ ਕੇ ਦੌੜਨ ਦੀ ਕੋਸ਼ਿਸ਼ ਕੀਤੀ, ਫਿਰ ਵੀ ਤੁਹਾਡੀ ਐਕਟਿਵਾ ਫੜੀ ਗਈ ਉਸ ਤੋਂ ਬਾਅਦ।
ਕਹਿੰਦੇ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ।
ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇਦਾਂ ਭੀੜ ਇਹਨਾਂ ਨੇ ਘੇਰਿਆ?
ਜਿਹੜੇ ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ, ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ ਕੇ ਗੁਨਾਹ ਹੋ ਗਿਆ ਜਲੰਧਰ ਸ਼ਹਿਰ ਦੇ ਰਹਿ ਕੇ?
ਲੋਕਤੰਤਰ ਹੈ, ਤੁਸੀਂ ਬੋਲ ਸਕਦੇ ਹੋ ਜੀ।
ਭਾਜੀ, ਹਰ ਬੰਦੇ ਨੂੰ ਹੱਕ ਹੈ
ਸਭ ਕੋਲ ਅਧਿਕਾਰ ਹੈਗਾ।
ਤੁਸੀਂ 100 ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਕਿਆ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ?
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ
ਹੋਰ ਕਿੱਥੇ ਹੈਗਾ?
ਹੁਣ ਭਾਰਤ 'ਚ ਵੀ ਰੋਕ ਲਗਾਈ ਜਾ ਰਹੀ ਹੈ।
ਭਾਰਤ 'ਚ ਵੀ ਰੋਕ ਲਗਾਈ ਜਾ ਰਹੀ ਹੈ, ਜਲੰਧਰ 'ਚ ਰੋਕ ਲਗਾਈ ਜਾ ਰਹੀ, ਖਾਸ ਕਰ ਪੰਜਾਬ 'ਚ। ਅੱਜ ਦਾ ਇਹ ਮਾਹੌਲ ਦੇਖ ਲਓ ਕਿੱਦਾਂ ਵਿਗੜਿਆ ਹੋਇਆ ਵਾ।
ਅੱਛਾ, ਇੱਕ ਪਾਸੇ ਇਹ ਮੁਸਲਮਾਨ ਭਾਈਚਾਰਾ ਕਹਿੰਦਾ ਪਿਆ ਸੀਗਾ ਕਿ ਬਈ ਇਸ ਜਗ੍ਹਾ ਦੇ ਉੱਪਰ ਡੈਮੋਕ੍ਰੇਸੀ ਹੈ ਤੇ ਡੈਮੋਕ੍ਰੇਸੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ
ਕਿੱਦਾਂ ਵੀ ਨਾਲ ਆ ਗਏ ਜੀ।
ਭਾਜੀ, ਡੈਮੋਕ੍ਰੇਸੀ ਦਾ ਜਲੂਸ ਕਰਤਾ ਇਹਨਾਂ ਨੇ। ਇਹ ਤਾਂ ਜੁੱਤੀਆਂ ਲੈ ਕੇ ਕੁੱਟੇ, ਡੰਡਾ ਲੈ ਕੇ ਕੁੱਟਣ ਡਏ। ਇਹ ਡੈਮੋਕ੍ਰੇਸੀ ਦਾ ਜਲੂਸ ਨਹੀਂ ਹੈਗਾ, ਇਹ ਕੀ ਹੈਗਾ? ਇਹਨਾਂ ਨੇ ਸੋਟੀਆਂ ਉੱਤੋਂ ਚੱਕ ਕੇ ਮਾਰੀਆਂ, ਅਸੀਂ ਲੋਕ ਦੀਵਾਰਾਂ ਟੱਪ ਕੇ ਆਏ ਵੀ ਇਕੱਲੇ।
ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਹਾਂ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ, ਮਤਲਬ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਲਾਓ ਤੇ ਤੁਹਾਡੇ ਨਾਲ ਵਿਰੋਧ ਤੇ ਅੱਲਾਹੁ ਅਕਬਰ ਦੇ
ਆਹ ਦੇਖੋ, ਦੇਖੋ ਪੂਰੀ ਵੀਡੀਓ ਆ।
ਭਾਜੀ, ਪੂਰੀ
ਅੱਛਾ, ਮਾਰ ਕੇ ਡੰਡਿਆਂ ਮਾਰੀ ਵੀਡੀਓ।
ਮਸਾਂ ਬੰਦਾ ਛੁਡਾਇਆ ਅਸੀਂ, ਮਸਾਂ ਬੰਦਾ ਛੁਡਾਇਆ ਇਹਨਾਂ ਦੇ।
ਅਸੀਂ ਤਾਂ ਅੰਦਰ ਖੜੇ ਸੀਗੇ, ਪੰਜੋ ਬੰਦੇ ਅਸੀਂ ਕੰਧ ਟੱਪ ਕੇ ਆਏ ਆ।
ਲੋ, ਮੌਕੇ ਤੇ ਸੀਨੀਅਰ ਅਧਿਕਾਰੀ ਵੀ ਆ ਰਹੇ ਇਸ ਜਗ੍ਹਾ ਦੇ ਉੱਤੇ, ਪੁਲਿਸ ਆਫੀਸਰ ਵੀ ਜਿਹੜੇ ਆ ਰਹੇ। ਸਰ, ਕਿੱਦਾਂ ਦੇਖਦੇ ਹੋ ਕਿ ਸ਼੍ਰੀ ਰਾਮ ਦਾ ਨਾਰਾ ਲਾਇਆ ਤੇ ਜੁੱਤੀਆਂ ਨਾਲ ਮਾਰਿਆ ਗਿਆ ਮੁੰਡੇ ਨੂੰ? ਆਹ ਦੇਖੋ। ਬਿਲਕੁਲ, ਜਿਹੜੀ ਚਾਬੀ ਉਤਾਰਨ ਤੋਂ ਬਾਅਦ ਉਹਨਾਂ ਮਾਰਕੁੱਟ।
ਸਰ, ਕਿਆ ਮੇਰੀ ਗੱਲ ਸੁਣੋ, ਸੜਕ ਤੇ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਵਾ?
ਇੱਕ
ਕੁਝ ਲੋਕਾਂ ਨੇ ਆ ਕੇ ਵੀ ਜਾਨ ਬਚਾਈ।
ਸਰ, ਇੱਕ ਚੀਜ਼ ਤੁਸੀਂ ਵੀ ਦੇਖੋ, ਡੀਏਸੀ ਕੰਪਲੈਕਸ ਦੇ ਮੂਹਰੇ ਧਰਨਾ ਦੇਣ ਆ ਰਿਹਾ, ਦੋ ਪੁਲਿਸ ਵਾਲੇ ਬਾਹਰ ਨਹੀਂ ਖੜੇ ਹੈਗੇ। ਕੱਲ ਨੂੰ ਭਾਜੀ ਵੇ ਕੁੱਟਦੇ ਨੂੰ ਤੁਸੀਂ ਬਚਾਣਾ ਕਿ ਅਸੀਂ ਬਚਾਣਾ? ਅਸੀਂ ਦੀਵਾਰਾਂ ਪਾਰ ਕਰਕੇ ਆਏ। ਕਿੱਥੇ ਪੁਲਿਸ ਇੱਥੇ?
ਰਵਿੰਦਰ ਸਰ ਜੀ, ਲੋਕਾਂ ਦਾ ਕਹਿਣਾ ਕਿ ਕੰਧਾਂ ਟੱਪ ਕੇ ਬਚਾਇਆ ਮੁੰਡੇ ਨੂੰ।
ਦੱਸੋ ਕਿੱਥੇ ਪੁਲਿਸ? ਅਸੀਂ ਬੁਲਾਇਆ, ਬਚਾਇਆ, ਪੁਲਿਸ ਦਾ ਇੱਕ ਮੁਲਾਜ਼ਮ ਨਹੀਂ ਤੁਹਾਡਾ ਸੀਗਾ।
ਇਹ ਤਾਂ ਕੱਲ ਨੂੰ ਹਾਵੀ ਹੋ ਜਾਣਗੇ ਜਲੰਧਰ ਸ਼ਹਿਰ ਦੇ ਵਿੱਚ।
ਇੱਥੇ ਤੇ ਰਹਿਣਾ ਗੁਨਾਹ ਹੋ ਗਿਆ ਜੀ, ਹੁਣ ਜੈ ਸ਼੍ਰੀ ਰਾਮ ਵੀ ਨਹੀਂ ਬੋਲ ਸਕਦੇ ਅਸੀਂ। ਅਸੀਂ ਕੋਈ ਜੈ ਸ਼੍ਰੀ ਰਾਮ ਨਹੀਂ ਬੋਲ ਸਕਦੇ ਇੱਥੇ। ਸੋਚ ਸਮਝ ਕੇ ਬੋਲੋ ਅੱਜ ਕੱਲ੍ਹ ਜੈ ਸ਼੍ਰੀ ਰਾਮ। ਜੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਸਾਹਮਣੇ, DC ਦਫ਼ਤਰ ਸਾਹਮਣੇ ਹਮਲਾ ਹੋ ਸਕਦਾ ਤੇ ਤੁਸੀਂ ਇਕੱਲੇ 'ਚ ਕਿੱਥੇ ਸੇਫ ਹੈਗੇ?
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਕੁੱਟਦੇ ਪਏ ਜੀ?
ਅਸੀਂ ਪਾਰਕਿੰਗ 'ਚ ਖੜੇ ਸੀ, ਅਸੀਂ ਸੀਪੀ ਸਾਹਿਬ ਨੂੰ ਮਿਲਣ ਆਏ ਆ। ਇੱਕ ਪਾਰਕਿੰਗ 'ਚ ਦੇਖਿਆ ਇੱਕ ਭੀੜ ਪੂਰੀ ਇਹਨਾਂ ਦੀ ਐਕਟਿਵਾ ਖਿੱਚ ਰਹੀ ਆ ਤੇ 20 ਬੰਦਿਆਂ ਨੇ ਇਹਨੂੰ ਫੜ ਲਿਆ, ਚੱਪਲਾਂ ਮਾਰ ਰਹੇ ਨੇ। ਅਸੀਂ ਕਿਹਾ ਕੀ ਹੋਇਆ? ਅਸੀਂ ਬਾਹਰ ਆ ਕੇ ਛੁਡਾਇਆ, ਕੰਧ ਟੱਪ ਕੇ। ਕੰਧ ਟੱਪ ਕੇ ਆਏ ਆ ਤੇ ਇਹਨਾਂ ਨੂੰ ਛੁਡਾਇਆ ਵਾ। ਕਹਿੰਦੇ ਇਹਨੇ ਜੈ ਸ਼੍ਰੀ ਰਾਮ ਕਿਹਾ ਵਾ, ਤਦ ਕਰਕੇ ਸਾਰੀ ਭੀੜ ਇਹਨਾਂ ਨੂੰ ਪੈ ਗਈ।
ਜੇ ਜੈ ਸ਼੍ਰੀ ਰਾਮ ਨਾਰਾ ਲਾਣਾ ਗੁਨਾਹ ਹੋਵੇ ਤਾਂ ਮੁੱਦਾ ਬਣੂਗਾ, ਇਹ ਬਣਾਉਣਾ ਪੈਣਾ। ਸਾਡੀ ਹੋਂਦ ਹੀ ਖਤਮ ਹੋ ਜਾਣੀ ਭਾਜੀ।
ਬਣਾਉਣਾ ਹੀ ਪੈਣਾ।
ਕਿੱਥੇ ਜਾਵਾਂਗੇ
ਅਸੀਂ ਤੇ ਪਾਕਿਸਤਾਨ ਜਾ ਗਏ।
ਭਾਜੀ, ਕੱਲ ਨੂੰ ਕੱਲ ਨੂੰ ਕੋਈ ਸਤਨਾਮ ਵਾਹਿਗੁਰੂ ਕਹੂਗਾ, ਇਹ ਲੋਕ ਕਹਿਣਗੇ ਤੁਸੀਂ ਇਹ ਵੀ ਨਹੀਂ ਬੋਲ
ਅਸੀਂ ਤਾਂ ਪਾਕਿਸਤਾਨ ਜਾ ਗਏ। ਇਹ ਤਾਂ ਪਾਕਿਸਤਾਨ 'ਚ ਹੁੰਦਾ, ਅਫਗਾਨਿਸਤਾਨ 'ਚ ਇਦਾਂ ਹੁੰਦਾ ਜੀ। ਬਾਬੂ ਜੀ ਬੋਲਿਆ ਤਾਂ ਕੁੱਟ ਪੈ ਗਈ ਉਹਨੂੰ।
ਕੋਡ ਹੈਗਾ।
ਤੁਸੀਂ ਜਾਓ ਆਪਣੀ
ਕੁੱਟ ਪੈ ਗਈ, ਉਹ ਤੇ ਐਕਟਿਵਾ ਤੇ ਸੀਗਾ ਉਹਨਾਂ ਦੇ।
ਗੱਡੀ ਸਟਾਰਟ ਤਾਂ ਨਹੀਂ?
ਆਓ ਹੈਗੀ।
ਸਾਡੇ ਕੋਈ ਲਾਈਵ ਚੱਲਦੇ ਪਏ ਆ।
ਆਓ ਜੀ, ਆਓ ਚਲੀਏ।
ਦਿਓ ਕੰਪਲੇਂਟ।
ਤਾਂ ਬਿਲਕੁਲ ਇਹ ਕੰਪਲੇਂਟ ਹੈ ਜਿਹੜਾ ਸ਼੍ਰੀ ਰਾਮ ਦੇ ਜਿਹੜੇ ਨਾਰੇ ਲੱਗੇ ਉਸ ਤੋਂ ਬਾਅਦ ਤੁਸੀਂ
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾ ਰਹੀ ਹੈ।
ਦਵਾਂਗੇ ਜੀ ਇਹਨਾਂ
ਬਿਲਕੁਲ ਹੈ, ਜਿਨ੍ਹਾਂ ਦਾ ਕੁੱਟਮਾਰ ਹੋਈ ਹੈ।
ਸਰ, ਕਿੰਨੇ ਵਿਅਕਤੀ ਸੀਗੇ ਪਹਿਲੇ ਜਿਹਨਾਂ ਨੇ ਆ ਕੇ ਤੁਹਾਨੂੰ ਰੋਕਿਆ ਤਾਂ ਤੁਹਾਨੂੰ ਇੱਥੇ ਅੱਗੇ ਆ ਕੇ ਰੋਕਿਆ ਸੀਗਾ?
ਜਿੰਨੇ 4-500 ਬੰਦਾ ਜਿੰਨਾ
ਤੁਸੀਂ ਕਿਹਾ ਕੀ ਸੀ ਉਸ ਵੇਲੇ ਜਦੋਂ ਤੁਹਾਨੂੰ ਰੋਕਿਆ?
ਮੈਂ ਨਿਕਲਿਆ ਵੀ ਜੈ ਸ਼੍ਰੀ ਰਾਮ ਹੀ ਬੋਲਿਆ।
ਫਿਰ
ਤੁਹਾਡੀ ਵਿਕਟ ਮੈਂ ਨਿਕਲਿਆ ਤੇ ਮੈਂ ਜੈ ਸ਼੍ਰੀ ਰਾਮ ਹੀ ਬੋਲਿਆ। ਇਕੱਠੇ ਹੋ ਕੇ ਆ ਕੇ ਕਹਿੰਦਾ ਅੱਲਾਹੂ ਅਕਬਰ ਬੋਲ। ਮੈਂ ਕਿਹਾ ਨਹੀਂ ਬੋਲਦਾ ਜੀ। ਕਹਿੰਦਾ ਅੱਲਾਹੂ ਅਕਬਰ ਬੋਲ, ਨਹੀਂ ਤਾਂ ਮਾਰ ਦੇਵਾਂਗੇ ਇੱਥੇ।
ਇਹਨਾਂ ਵੱਲੋਂ
ਇਹਨਾਂ ਨੇ ਬਚਾਇਆ ਇਹ ਸਾਰੇ ਜਿੰਨੇ ਪੱਤਰਕਾਰ ਨੂੰ ਦੇਖ ਕੇ ਬਾਹਰ ਨੂੰ ਆ ਗਏ ਨੇ।
ਤੇ ਬਚਾਇਆ ਕਿੱਦਾਂ ਤੁਹਾਨੂੰ ਇਹਨਾਂ ਨੇ ਲੋਕਾਂ ਨੇ?
ਮੈਨੂੰ ਦੇਖਦੇ ਇਹਨਾਂ ਨੇ ਘੇਰਾ ਪਾ ਕੇ ਬਾਹਰ ਨੂੰ ਆ ਗਏ ਨੇ। ਕਹਿੰਦੇ ਵੀ ਕਿ ਕੀ ਗੱਲ ਕਰ ਰਹੇ? ਕਹਿੰਦੇ ਮੈਂ ਗੱਲ ਹੋ ਗਈ ਜੀ। ਉਹਨੇ ਦੇ ਤੇ ਦੌੜ ਗਏ ਨੇ ਤੁਹਾਡੇ ਸਾਹਮਣੇ ਹੀ।
तो ਬਿਲਕੁਲ ਇਸ ਵਿਅਕਤੀ ਵੱਲੋਂ ਜਿਹੜਾ
ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਜਿੱਥੇ ਦੱਸਿਆ ਜਾ ਰਿਹਾ ਕਿ ਵਿਅਕਤੀ ਇੱਥੋਂ ਲੰਘ ਰਿਹਾ, ਸ਼੍ਰੀ ਰਾਮ ਦੇ ਜਿਹੜੇ ਨਾਰੇ ਲਾਇਆ ਤੇ ਉਸ ਤੋਂ ਬਾਅਦ ਜਿਹੜਾ ਮੁਸਲਮ ਭਾਈਚਾਰਾ ਜਿਹੜਾ ਉਹਨਾਂ ਵੱਲੋਂ ਕਹਿ ਰਿਹਾ ਸੀ ਅੱਲਾਹ ਅਕਬਰ ਦੇ ਜਿਹੜੇ ਨਾਰੇ ਲਗਾਓ।
ਅਸੀਂ ਦੁਬਾਰਾ ਟੱਪ ਟੱਪ ਕੇ ਆਏ।
ਅੱਛਾ, ਤੁਸੀਂ ਮਤਲਬ ਅੰਦਰੋਂ
ਆ ਦੇਖੋ, ਆ ਟੱਪ ਕੇ ਛਾਲ
ਯਾਰ, ਅਸੀਂ ਤਾਂ ਬੰਦਾ ਕੁੱਟਦਾ ਮਾਰਦਾ ਦੇਖ ਕੇ ਆ ਗਏ ਵੀ ਉਹ ਇਕੱਲੇ ਨੂੰ ਕੁੱਟੀ ਜਾਂਦੇ ਪਏ, ਸਾਨੂੰ ਤਾਂ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ।
ਆ ਦੇਖੋ, ਆ ਧੱਕੇ ਮਾਰ ਕੇ ਆ ਧੱਕੇ ਮਾਰ ਕੇ ਬੰਦਾ
ਬਚਾਓ ਤਾਂ ਸਹੀ ਕਮ ਸੇ ਕਮ। ਯਾਰ, 100 ਟੋਪੀ ਵਾਲਾ ਆ ਕੇ ਇੱਕ ਬੰਦੇ ਨੂੰ ਕੁੱਟਣ ਲੱਗ ਪਿਆ, ਇਹ ਕਿਹੜਾ ਤਰੀਕਾ ਹੋਇਆ?
ਆ ਦੇਖੋ, ਆ ਬੰਦਾ ਆ ਦੇਖੋ, ਚੱਪਲਾਂ ਹੱਥ ਚ ਫੜੀਆਂ।
ਇਹ ਤਾਂ ਗੁੰਡਾਗਰਦੀ
ਚੱਪਲਾਂ ਫੜੀਆਂ।
ਚੱਪਲਾਂ ਨਾ ਮਾਰਨ ਦੇ, ਚੱਪਲਾਂ
ਕੀ ਕਰਦਾ ਪਿਆ ਵਾ?
ਮਤਲਬ
ਇਹਨੂੰ ਅਪਲੋਡ ਹੀ ਕਰਦੇ ਸਾਰਿਆਂ ਨੂੰ, ਕਹਿੰਦੇ ਫੇਸਬੁੱਕ ਤੋਂ ਚੱਕ।
ਆਹ ਮਾਹੌਲ ਹੋ ਗਿਆ ਮਤਲਬ ਪੰਜਾਬ ਦੇ ਵਿੱਚ।
ਦੇਖਦੇ ਹੀ ਪਏ ਭਾਜੀ, ਆ ਦੇ ਆਪਣੀ ਅੱਖੀ ਦੇਖ ਲਿਆ। ਕੱਲ ਨੂੰ ਸਾਡੇ ਨਿਆਣੇ ਵੀ ਬਾਹਰ ਨਹੀਂ ਘੁੰਮ ਸਕਦੇ, ਕੱਲ ਤਾਂ ਟੋਪੀਆਂ ਪਾ ਕੇ ਹੀ ਘੁੰਮਣਾ ਪੈਣਾ ਇਸ
ਮਤਲਬ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਤੇ ਪ੍ਰਤੀਬੰਧ ਲੱਗ ਗਿਆ ਹੁਣ।
ਹੋ ਗਿਆ ਜੀ। ਪ੍ਰਸ਼ਾਸਨ ਦੇ ਸਾਹਮਣੇ ਡੀਸੀਏ ਕੰਪਲੈਕਸ ਹੈ, ਸਾਰੇ ਵੱਡੇ ਅਫਸਰ ਸਾਹਿਬ ਹਨ ਅੰਦਰ ਬੈਠੇ, ਕੀ ਸਿਕਿਉਰਿਟੀ ਇੱਥੇ? ਇੱਥੇ ਤਾਂ ਸਾਲੇ ਥਾਣਿਆਂ 'ਚ ਬੰਬ ਚੱਲੀ ਜਾਂਦੇ ਨੇ।
ਚਲੋ ਠੀਕ ਹੈ ਜੀ, ਬਿਲਕੁਲ ਆ ਤੁਸੀਂ
ਆ ਵੀਡੀਓ ਭੇਜੋ ਭਾਟੀਆ ਸਾਹਿਬ ਇਹਨਾਂ ਨੂੰ ਨੰਬਰ ਲੈ ਕੇ।
ਸਮਝਣਾ ਚਾਹੀਦਾ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਮਾਹੌਲ ਬਣਿਆ।
ਆਓ ਚਲੀਏ।
ਆਪਾਂ ਲਾਈਵ ਤੇ ਦਿਖਾਤਾ ਆਈ ਹੈਗੇ ਇੱਥੇ ਸੀ। ਭਾਈ, ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਭਾਈ? ਮੈਂ ਕਿਹਾ ਹੁਣ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਉਹਨਾਂ ਦੇ ਖਿਲਾਫ ਜਿੰਨਾ ਵੀਡੀਓਗ੍ਰਾਫੀ ਤੇ ਸਾਰੇ ਆਏ ਆ ਜਿਹੜੇ ਮਾਰਦੇ ਪਏ।
ਗਿਆ ਬੰਦਾ ਹੀ ਅਸੀਂ ਆਪਣਾ ਜੋ ਵੀ ਆਪਣੇ ਵੱਡੇ ਲੋਕਾਂ ਨਾਲ ਸੰਪਰਕ ਕਰਕੇ
ਅਸੀਂ ਆਪਣੇ ਸੀਪੀ ਸਾਹਿਬ ਨੂੰ ਮਿਲ ਕੇ ਵੀਡੀਓ ਵੀ ਦਿਖਾਵਾਂਗੇ।
ਇਹਦੇ ਲਈ ਮੈਮੋਰੰਡਮ ਦਵਾਂਗੇ ਸੀਪੀ ਸਾਹਿਬ ਨੂੰ ਕਿ ਇਹ ਤੇ ਨੱਥ ਪਾਈ ਜਾਵੇ ਇਸ ਚੀਜ਼ ਨੂੰ।
ਕਿਉਂਕਿ ਸਰੇਆਮ ਗੁੰਡਾਗਰਦੀ ਇੱਕ ਤਰ੍ਹਾਂ ਕੀਤੀ ਗਈ।
ਮੈਂ ਕੀ ਉਹ ਐਕਟਿਵਾ ਤੇ ਜਾ ਰਿਹਾ ਨੇ, ਜੈ ਸ਼੍ਰੀ ਰਾਮ ਕਿਹਾ ਤੇ ਕੋਈ ਹਰਜ ਹੈ?
ਬਿਲਕੁਲ, ਉਹ ਵੀ ਆਪਣੇ ਨਾਰੇ ਲਗਾ ਰਹੇ ਸੀਗੇ।
ਉਹ ਆਪਣੇ ਨਾਰੇ ਲਗਾਈ ਜਾਣ, ਚਲੋ ਆਪਾਂ ਨੂੰ ਕੀ ਆ, ਮੈਮੋਰੰਡਮ ਦੇਣ ਆਏ ਆ ਤੇ ਦੋ, ਪਰ ਤੁਸੀਂ ਅੱਗੋਂ ਉਹਨਾਂ ਦੀ ਦੇਖੋ ਕਿਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਉਪਦਰਵ ਕੀਤਾ ਵਾ, ਉਹਨੂੰ ਰੋਕਣ ਵਾਲਾ ਕੋਈ ਨਹੀਂ ਸੀਗਾ ਜੀ। ਜੇ ਅਸੀਂ ਨਾ ਆਂਦੇ ਅੱਜ ਤੇ ਬੰਦਾ ਮਾਰ ਦੇਣਾ ਸੀ ਉਹਨਾਂ ਨੇ।
ਅੱਛਾ, ਬੰਦਾ ਮਾਰ ਦੇਣਾ ਸੀ ਇਹਨਾਂ ਨੇ।
ਇੰਨੀ ਜ਼ਿਆਦਾ ਮਤਲਬ ਇੰਨੀ ਭੀੜ ਸੀਗੀ।
ਤੁਸੀਂ ਵੀਡੀਓ ਦੇਖੋ। ਸਾਰੀ ਭੀੜ, 200 ਬੰਦਿਆਂ ਦੀ ਭੀੜ ਨੇ ਚੱਪਲਾਂ ਲਾਹ ਕੇ ਉਹਨੂੰ ਕੁੱਟਣਾ ਸ਼ੁਰੂ ਕਰਤਾ ਤੇ ਐਕਟਿਵਾ ਦੀ ਚਾਬੀ ਖੋਹ ਲਈ। ਇਹ ਹਾਲ ਹੋ ਰਿਹਾ ਸੀ।
ਉਧਰ ਆਓ।